ਏ ਰਿਟਾਇਰ ਹੋਣ ਲੱਗੇ ਨੇ ਹੁਣ ਮੈਨੂੰ ਇੱਕ ਅੰਦਲੀ ਹੋਰ ਦੱਸ ਦੇਣਾ ਤੁਹਾਨੂੰ ਸੁਖਵੀਰ ਬਾਦਲ ਨੇ ਕਿਹਾ ਕਹਿੰਦਾ ਵੀ ਆਹੀ ਇਲੈਕਸ਼ਨ ਦੇਖਦੇ ਆ ਜੇ ਤਾਂ ਲੋਕਾਂ ਨੇ ਵੋਟਾਂ ਪਾਤੀਆਂ ਠੀਕ ਐ ਨਹੀਂ ਆਉਦਾ ਕੋਈ ਹੋਰ ਕੰਮ ਕਰੀਏ ਮੇਰੇ ਵੀਰ ਬਣ ਕੇ ਇਹਨੂੰ ਤਾਂ ਰਿਟਾਇਰ ਕਰੋ ਇਹਦੀ ਰਿਟਾਇਰਮੈਂਟ ਤਾਂ ਆਪਣੇ ਹੱਥ ਚ ਐ ਹੈ ਹੋ ਗਿਆ ਕਰੋ ਰਿਟਾਇਰ ਯਾਰ ਇਹਨੂੰ ਬੜੇ ਦੁਖੀ ਕੀਤੇ ਆ ਯਾਰ ਇਹਨਾਂ ਨੇ पंजाबी बोली नहीं आती रोज मियां भी गलत तो पंजाबी बोलते वो पता नहीं की कही जाती होंगी हरसिमरत कौर पहले ये चोना थे फिर चोना मैं क्या झोना कहती है जोना कहती है पंजाबी तो पढ़ी ही नहीं कदे ये भगवंत मान छोरा गोपद यम फैलाी पंजाबी सिखला पहला मैं क्या बीबा बाद गल करे साढ़े ना ਅੱਛਾ ਹੋਰ ਦੇਖੋ 90% ਨੌਜਵਾਨ ਮੁੰਡੇ ਮੈਨੂੰ ਬਾਈ ਜੀ ਕਹਿ ਕੇ ਬੁਲਾਉਂਦੇ ਆ ਸਸਕਲ ਬਾਈ ਜੀ ਇੱਕ ਮਿੰਟ ਬਾਈ ਜੀ ਗੱਲ ਸੁਣਿਓ ਬਾਈ ਜੀ ਉਹ ਕਹਿੰਦੇ ਪਹਿਲੀ ਵਾਰ ਹੈ ਮੁੱਖ ਮੰਤਰੀ ਨੂੰ ਬਾਈ ਜੀ ਕਹਿੰਦੇ ਆ ਨਹੀਂ ਤਾਂ ਪਹਿਲਾਂ ਵਾਲੇ ਕਿਹੜੇ ਕਾਕਾ ਜੀ ਰਾਜਾ ਸਾਹਿਬ ਮਹਾਰਾਣੀ ਸਹਿਬਾ ਬੀਬਾ ਜੀ ਅੱਛਾ ਇਹਨਾਂ ਵਾਲੀਆਂ ਬੀਬਾ ਜੀ ਸਾਡੇ ਵਾਲਿਆਂ ਨੂੰ ਬੁਲਾਉਂਦੇ ਆ ਭੋਲੇ ਵਾਲੀ ਗਰਮੇਲ ਵਾਲੀ ਸ਼ੇਰੇ ਵਾਲੀ ਤੇਰੇ ਵਾਲੀ ਮੇਰੇ ਵਾਲੀ ਇਹ ਬੀਬਾ ਜੀ ਹਾਧਾਇਰ ਇਹਨਾਂ ਦੇ ਰੁਤਬੇ ਵਾਪਸ ਲਓ ਜਦੋਂ ਹਾਰ ਗਏ ਹੁਣ ਤੁਸੀਂ ਦੇਖੋ ਬਠਿੰਡੇ ਦੇ ਵਿੱਚ ਪੋਸਟਰ ਲੱਗੇ ਹੋਏ ਨੇ ਪਹਿਲਾਂ ਲਿਖਦੀ ਹੁੰਦੀ ਸੀ ਤੁਹਾਡੀ ਉਮੀਦਵਾਰ ਨੰਨੀ ਸ਼ਾ ਹਰ ਸਮਿਤ ਕਾ ਹੁਣ ਕੀ ਪੋਸਟਰ ਲੱਗੇ ਹੋਏ ਨੇ ਤੁਹਾਡੀ ਨਿਮਾਣੀ ਸੇਵਾਦਾਰ ਓ ਹਾ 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 ਮੈਂ ਕਿਆ ਬੜੇ ਵੱਡੇ ਸੇਵਾਦਾਰ ਨਿਕਲੇ ਆ ਬਈ ਗੁਰਬਾਣੀ ਗਲੀਆਂ ਚ ਰੋਲਦੀ ਆ ਕਾਦੀ ਸੇਵਾ ਕੀਤੀ ਤੁਸੀਂ ਪੰਥ ਦੀ ਗੱਲ ਕਰਕੇ ਪੰਥ ਨੂੰ ਤੁਸੀਂ ਗਲੀਆਂ ਚ ਰੋਲਤਾ ਰੂੜੀਆਂ ਚ ਰੋਲਤਾ ਤੁਸੀਂ ਕਹਿੰਦੇ ਸੇਵਾਦਾਰ ਹੋ ਸੇਵਾਦਾਰ ਨਿਮਾਣੀ ਨਾਲੇ ਜਦੋਂ ਭਗਵਾਨ ਤਮਨ ਨੇ ਭੇਜਤਾ ਕੱਸੀਆਂ ਸੂਆਂ ਚ ਪਾਣੀ ਉਦੋਂ ਬਾਅਦ ਆਪਣੇ ਆਪ ਨੂੰ ਲਿਖਣ ਲੱਗੀ ਨਮਾਣੀ ਨਮਾਣੀ ਇਹਨੇ ਤੇ ਤਰਸ ਤਰਸ ਨਾ ਕਰੇ ਉਹ ਕਿ ਤੇ ਤਰਸ ਕਰ ਲਉ ਵੀ ਚੱਲ ਨਮਾਣੀ ਕਿਹਾ ਨਾ ਨਾ ਇਹਨੇ ਆਪਣੀਆਂ ਤਿੰਨ ਪੀੜੀਆਂ ਖਾ ਲੀਆਂ ਝਾੜੂ ਵਾਲਾ ਬਟਨ ਦਬਕੇ ਨਾਲ ਥੋੜਾ ਜਿਹਾ ਐਂ ਵੀ ਕਰ ਦਿਓ ਕਚੀਚੀ ਜੀ ਵੀ ਵਟਲੇ ਥੋੜੀ ਜੀ ਵੀ ਪਾ ਚਾ ਇਨਾ ਹਾਲ ਹੋਵੇ ਇਹਨਾਂ ਦਾ ਅੰਦਰਲੀ ਗੱਲ ਦੱਸਦੇ ਨਾ ਗਾਹਾਂ ਨਾਲ ਗੱਲ ਕਰ ਦਿਓ ਇੱਥੇ ਹੀ ਰੱਖਿਓ ਗੱਲ ਨੂੰ ਬਾਦਲ ਕਿਆਂ ਤੇ ਕਾਂਗਰਸੀਆਂ ਨੇ ਜਿਹੜੇ ਇਹਨਾਂ ਦੇ ਕਰੇ ਸਫਾਈ ਵਾਲੇ ਸੀ ਉਹਨਾਂ ਨੂੰ ਕਹਿਤਾ ਝਾੜੂ ਨਹੀਂ ਫੇਰਨਾ ਪੋਚਾ ਹੀ ਲਾਦਿਆ ਕਰੋ ਬਸ ਝਾੜੂ ਦੇ ਤਾਂ ਮੰਜੇ ਹੋਇਆ ਝਾੜੂ ਨਹੀਂ ਸਾਨੂੰ ਦਿਖਣਾ ਚਾਹੀਦਾ ਪੋਚਾ ਆ ਹਾਲ ਤਾਂ ਇਹਨਾਂ ਨੇ ਇਹ ਮੈਂ ਨਹੀਂ ਮੇਰੀ ਕੋਈ ਔਕਾਤ ਨਹੀਂ ਥੋਡੀ ਐ ਇਹ ਥੋਡੀ ਐ ਮੈਂ ਤਾਂ ਵਿੱਚ ਉਹ ਲੜਦੀਆਂ ਫੌਜਾਂ ਹੁੰਦੀਆਂ ਨਾ ਜਰਨੈਲ ਦਾ ਉਹ ਗੱਲ ਹੋ ਜਾਂਦੀ ਐ ਕੰਮ ਤੁਸੀਂ ਕਰ ਦਿਓ ਇਹ ਲੈ ਤਕੀ ਫਿਰ ਇੱਕ ਤਰੀਕ ਨੂੰ ਕਰ ਦਿਓ ਬਸ ਫੇਰ ਦਿਓ ਝਾੜੂ